ਉਹਨਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋਲਾਂ ਸੌ ਸਤਵੰਜਾ ਵੋਟਾਂ ਤੇ ਲੂਜ਼ ਕੀਤਾ, ਅੱਠ ਸੌ ਉਨੱਤੀ ਵੋਟਾਂ ਮੈਨੂੰ ਚਾਹੀਦੀਆਂ ਸੀ ਜਿੱਤਣ ਲਈ। ਦੇਖੋ, ਮੈਨੂੰ ਤਾਂ ਆਪ ਨਹੀਂ ਵੈਸੇ ਪਤਾ ਲੱਗਿਆ ਵੀ ਮੈਂ ਕਿਸ ਤਰ੍ਹਾਂ ਇਸ ਪਾਸੇ ਆ ਗਿਆ, ਪਰ ਇੱਕ ਸਾਡੇ ਮਾਸਟਰ ਜੀ ਸੀ, ਉਹਨਾਂ ਨੇ ਮੈਨੂੰ ਇਹ ਕਿਹਾ ਸੀ ਵੀ ਗੁਲਜਾਰੀ, ਜੇਕਰ ਪੋਲੀਟੀਸ਼ਨ ਦੇ ਵਿੱਚ ਵਧੀਆ ਬੰਦੇ ਆਣਗੇ, ਕਿਉਂਕਿ ਕਿਸੇ ਨਾ ਕਿਸੇ ਨੂੰ ਤਾਂ ਸ਼ੁਰੂਆਤ ਕਰਨੀ ਪੈਣੀ ਆ।
ਆਉਣਾ ਹੀ ਪੈਣਾ ਜੀ, ਬਿਲਕੁਲ।
ਇਸ ਕਰਕੇ ਮੇਰਾ ਥੋੜ੍ਹਾ ਇੰਟਰਸਟ ਬਣਿਆ। ਪਹਿਲਾਂ ਮੈਨੂੰ ਹੌਲੀ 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 ਕਰਕੇ ਫਿਰ ਮੇਰੇ ਕੋਲ ਜਦੋਂ ਮੈਂ ਵਰਲਡ ਕੱਪ ਖੇਡਿਆ, ਉਹਦੇ 'ਚ ਮੇਰਾ ਤੁਹਾਨੂੰ ਪਤਾ ਹੀ ਹੈ ਰੋਲ ਬਹੁਤ ਵਧੀਆ ਰਿਹਾ ਉਹ।
ਦੋ ਹਜ਼ਾਰ ਦਸ ਦੇ ਵਿੱਚ ਟੌਪ ਖੇਡਿਆ ਤੁਸੀਂ।
ਹਾਂ ਹਾਂਜੀ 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 ਸਭ ਤੋਂ ਸਟਾਈਲਿਸਟ ਮਤਲਬ ਪਲੇਅਰ ਮੈਨੂੰ ਚੁਣਿਆ ਗਿਆ ਤੇ ਉਸ ਕਰਕੇ ਮੈਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਤੇ ਉਹਨਾਂ ਨੇ ਕਿਹਾ ਸੀ ਵੀ ਕਬੱਡੀ ਵਾਲਿਆਂ ਨੂੰ ਟਿਕਟ ਦੇਣੀ ਹੈ, ਤੇ ਬਾਈ ਕਰਨ ਘੁਮਾਣ ਜੀ ਨੇ ਫਿਰ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਰਕੇ ਫਿਰ ਇੱਧਰੋਂ ਹਾਂ ਹੋ ਗਈ।
ਐਗਜ਼ੈਕਟਲੀ ਜੀ। ਵਾਹ ਜੀ ਵਾਹ, ਕਿਆ ਬਾਤ
ਮੈਂ ਦੋ ਹਜ਼ਾਰ ਪੰਜ ਦੇ ਵਿੱਚ ਗਿਆ ਸੀ ਨਿਊਜ਼ੀਲੈਂਡ ਤੇ ਉਸ ਤੋਂ ਬਾਅਦ ਕੰਟੀਨਿਊ ਹੀ ਚੱਲਦਾ ਰਿਹਾ ਕੰਮ।
ਜੀ।
ਮੈਂ ਚੌਦਾਂ ਤੱਕ ਖੇਡਿਆ ਤਕਰੀਬਨ, ਤੇ ਵੈਸੇ ਨਹੀਂ ਸੌਰੀ, ਆ ਹੁਣ ਪਿੱਛੇ ਸਤਾਰਾਂ 'ਚ ਵੀ ਮੈਂ ਖੇਡ ਕੇ ਆਇਆ ਇਲੈਕਸ਼ਨ, ਐਮ ਐਲ ਏ ਦਾ ਇਲੈਕਸ਼ਨ ਲੜਨ ਤੋਂ ਬਾਅਦ ਵੀ ਮੈਂ ਇੰਗਲੈਂਡ, ਆਸਟ੍ਰੇਲੀਆ ਤੇ ਅਮਰੀਕਾ, ਉੱਥੇ ਵੀ ਮੈਂ ਖੇਡ ਕੇ ਆਇਆ ਜੀ।
ਵਾਹ ਜੀ ਵਾਹ, ਵਾਹ ਜੀ ਵਾਹ,
ਹਾਂਜੀ, ਜ਼ਰੂਰ ਲੜਾਂਗੇ ਜੀ, ਕਿਉਂਕਿ ਹੁਣ ਜਿਸ ਕੰਮ ਵੈਸੇ ਪਰਮਾਤਮਾ ਨੇ ਇੰਨੀ ਕੁ ਮਿਹਰ ਰੱਖੀ ਹੈ ਵੀ ਜਿਸ ਪਾਸੇ ਵੀ ਕਦੇ ਪਏ ਆ, ਕਿਉਂਕਿ ਮਨ ਨੂੰ ਸਾਫ਼ ਲੈ ਕੇ ਚੱਲੇ ਆ ਵੀ ਜੇ ਕੁਝ ਕਰਨਾ ਤਾਂ ਜਿਨ੍ਹਾਂ ਨੇ ਜਿੰਨਾ ਜਿੱਦਾਂ ਕਿ ਮੈਂ ਹੁਣ ਕਹਿ ਸਕਦਾ ਕਿ ਮੈਂ ਬਹੁਤ ਲੋ ਲੈਵਲ ਤੋਂ ਇੱਥੇ ਤੱਕ ਪਹੁੰਚਿਆ, ਉਹਨਾਂ ਦਰਸ਼ਕਾਂ ਦਾ ਜਾਂ ਮੇਰੇ ਹਲਕੇ ਵਾਲਿਆਂ ਦਾ ਮੈਂ ਕਿੱਥੇ ਦੇਣ ਦੇ ਸਕਦਾ, ਪਰ ਮੈਂ ਇਹੀ ਸੋਚ ਕੇ ਇਸ ਰਾਜਨੀਤੀ ਦੇ ਵਿੱਚ ਆਇਆ ਕਿ ਮੈਨੂੰ ਜੇ ਕੋਈ ਮਾੜਾ ਮੋਟਾ ਸੇਵਾ ਕਰਨ ਦਾ ਮੌਕਾ ਮਿਲੇ ਤਾਂ ਮੈਂ ਜ਼ਰੂਰ ਕਰੂੰਗਾ ਜੀ।
ਬਿਲਕੁਲ ਜੀ। ਮਿਲਿਆ ਸੱਚੇ ਦਿਲੋਂ ਕਰਾਂਗੇ
ਦੇਖੋ, ਜਿਹੜਾ ਦਿੜਬੇ ਦਾ ਕੱਪ ਹੈ ਨਾ ਜੀ, ਇਹ ਮੈਂ ਵੀ ਇੱਥੇ ਬਹੁਤ ਵਾਰੀ ਖੇਡਿਆ, ਪਰ ਇੱਕ ਇਹ ਛਾਪ ਛੱਡ ਜਾਂਦਾ, ਜਿਹੜਾ ਪਲੇਅਰ ਇੱਥੇ ਵਧੀਆ ਪ੍ਰਦਰਸ਼ਨ ਕਰਦਾ ਉਸੇ ਟਾਈਮ ਹੀ ਉਹਦਾ ਬਾਹਰ ਦਾ ਵੀਜ਼ਾ ਲੱਗ ਜਾਂਦਾ, ਕਿਉਂਕਿ ਇੱਥੇ ਸਾਰੀ ਕਰੀਮ ਆਣੀ ਹੈ। ਐਨ ਆਰ ਆਈ ਵੀਰ ਜਿੰਨੇ ਪ੍ਰਮੋਟਰ ਹੈ ਤਕਰੀਬਨ ਉਹਨਾਂ ਨੇ ਸਾਰਿਆਂ ਨੇ ਆਉਣਾ ਇੱਥੇ, ਇਸ ਕਰਕੇ ਉਹ ਨਿਗਾਹ ਦੇ ਵਿੱਚ ਆ ਜਾਂਦਾ।
ਜੀ।
ਤੇ ਦਿੜਬੇ ਦਾ ਜਿਹੜਾ ਕਬੱਡੀ ਕੱਪ ਹੈ ਉਹ ਇੰਡੀਆ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਫੇਮਸ ਹੈ, ਖਾਸ ਕਰਕੇ ਇਸ ਵਾਰ।
ਜੀ, ਐਗਜ਼ੈਕਟਲੀ,
ਹਾਂਜੀ, ਕਿਉਂਕਿ ਬਹੁਤ ਸਾਨੂੰ ਫੋਨ ਆ ਰਹੇ ਆ, ਜਿੰਨੇ ਵੀ ਦੂਰੋਂ ਫੋਨ ਆ ਰਹੇ ਆ, ਕਈ ਕਹਿੰਦਾ ਅਸੀਂ ਬੱਸ ਲੈ ਕੇ ਆਵਾਂਗੇ, ਕੋਈ ਕਹਿੰਦਾ ਅਸੀਂ ਟਰਾਲੀਆਂ ਤੇ ਆਵਾਂਗੇ, ਕੋਈ ਕਹਿੰਦਾ ਅਸੀਂ ਕਾਰਾਂ ਤੇ ਆਵਾਂਗੇ।
ਕੀ ਬਾਤ ਹੈ,
ਦੇਖੋ, ਬਹੁਤ ਕਰੇਜ਼ ਹੈ ਦਿੜਬੇ ਕੱਪ ਦਾ। ਦੇਖੋ, ਪਹਿਲਾਂ ਤਾਂ ਮੈਂ ਇਹ ਬੇਨਤੀ ਕਰਦਾ ਵੀ ਸਾਡੀਆਂ ਜਿੰਨੀਆਂ ਫੈਡਰੇਸ਼ਨਾਂ ਨੇ, ਠੀਕ ਹੈ, ਉਹਨਾਂ ਨੂੰ ਇਸ ਤੇ ਇਸ ਮੁੱਦੇ, ਡਰੱਗ ਦੇ ਮੁੱਦੇ ਤੇ ਸੀਰੀਅਸ ਹੋਣਾ ਚਾਹੀਦਾ।
ਸਾਉਣ ਜੀ ਕੋਟਲੇ ਸਿੰਘ ਆ ਜਾਓ ਗਰਾਊਂਡ ਦੇ ਵਿੱਚ। ਸਵਰਨ ਸੰਧੂ, ਹਰਪ੍ਰੀਤ ਸੰਧੂ, ਧਰਮਾ ਹਰਿਆਊ ਜੀ ਸਾਡੇ ਪ੍ਰਸਿੱਧ ਬੁਲਾਰੇ ਵੀ ਪੁੱਜ ਚੁੱਕੇ, ਜੀ ਆਇਆਂ ਨੂੰ ਆਖਦੇ ਆ।
ਕਿਸੇ ਨੂੰ ਇੱਕ ਦੂਜੇ ਦੀਆਂ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ, ਉਹਨਾਂ ਨੂੰ ਸਾਰਿਆਂ ਨੂੰ ਰਲ ਕੇ, ਠੀਕ ਹੈ, ਪਲੇਅਰ ਜਿਹੜਾ ਜਿੱਥੇ ਮਰਜ਼ੀ ਖੇਡੇ ਕੋਈ ਦਿੱਕਤ ਨਹੀਂ, ਜਿਹੜੀ ਮਰਜ਼ੀ ਫੈਡਰੇਸ਼ਨ ਕੱਢੇ, ਪਰ ਸਾਰਿਆਂ ਨੂੰ ਰਲ ਕੇ ਇਹ ਟਾਈਮ ਹੈ, ਇਹ ਟਾਈਮ ਹੈ ਕਿ ਆਪਾਂ ਕਬੱਡੀ ਨੂੰ ਨਿਰੋਲ ਕਰਾ ਦਈਏ ਵੀ ਜਿਹੜਾ ਪ੍ਰੈਕਟਿਸ ਕਰਕੇ ਪਲੇਅਰ ਬਣੇ ਤੇ ਉਹੀ ਗਰਾਊਂਡ 'ਚ ਖੇਡੇ,
ਸਰਦਾਰ ਸੁਰਜਣ ਸਿੰਘ ਜੀ ਚੱਠਾ ਸਾਹਿਬ, ਹੈਲੋ, ਇਹਨਾਂ ਦੀ ਪ੍ਰਧਾਨਗੀ ਦੇ ਹੇਠ ਅੱਜ ਦਾ ਇਹ ਕਬੱਡੀ ਕੱਪ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ
ਵਾਹ ਜੀ ਵਾਹ,
ਦੀ ਸਮੁੱਚੀ ਟੀਮ ਸਾਡੇ ਦਰਮਿਆਨ ਪੁੱਜ ਚੁੱਕੀ ਹੈ।
ਕਿਉਂਕਿ ਅਸੀਂ ਬਹੁਤ ਨੁਕਸਾਨ ਖਾ ਚੁੱਕੇ ਹਾਂ ਪਿਛਲੇ ਦਿਨਾਂ ਦੇ ਵਿੱਚ। ਮੇਰਾ ਜਿਗਰੀ ਯਾਰ, ਮੇਰਾ ਦਿਲ ਦਾ ਟੁਕੜਾ ਹੀ ਕਹਿ ਸਕਦਾ ਮੈਂ, ਮੇਰਾ ਛੋਟਾ ਵੀਰ ਬਿੱਟੂ ਦੁਗਾਲ, ਉਹਦੀ ਕਮੀ ਅਸੀਂ ਕਿਤੇ ਸਾਨੂੰ
ਜੀ ਆਇਆਂ ਨੂੰ ਆਖਦੇ ਆ। ਭਾਈ ਕਰਨ ਘੁਮਾਣ ਜੀ ਕੈਨੇਡਾ, ਗੁਰਮੇਲ ਪ੍ਰਧਾਨ ਜੀ ਦਿੜਬਾ, ਸਮੁੱਚੀ ਸੋਸ਼ਲ ਯੂਥ ਸਪੋਰਟਸ ਕਲੱਬ ਦੇ
ਪੂਰੀ ਨਹੀਂ ਹੋ ਸਕਦੀ।
ਕਦੇ ਪੂਰੀ ਹੋ ਹੀ ਨਹੀਂ ਸਕਦੀ,
ਵੱਲੋਂ
ਬਿਲਕੁਲ ਜੀ,
ਤੇ ਨਾ ਹੀ ਮੈਨੂੰ ਲੱਗਦਾ ਉਹ ਜਿਹਾ ਕੋਈ ਜਾਦੂਗਰ ਜੋ ਪਲੇਅਰ ਆ ਉਹ,
ਕੋਟਲਾ ਸਿੰਘ ਗਰਾਊਂਡ 'ਤੇ ਭੇਜ ਦਿਓ ਜੀ।
ਬਿਲਕੁਲ ਜੀ, ਕੀ ਬਾਤ ਹੈ। ਬਹੁਤ
ਉਹਦੇ ਵਰਗਾ ਅੱਜ ਤੱਕ ਮੈਂ ਕੋਈ ਪਲੇਅਰ ਦੇਖਿਆ ਨਹੀਂ, ਨਾ ਹੀ ਇੰਨੀ ਨਿਰਮਤਾ,
ਆ ਲਓ ਜੀ ਸੰਧੂ ਸਾਹਿਬ ਜੀ, ਹਰਪ੍ਰੀਤ।
ਕਿ ਨਿਮਰਤਾ ਔਰ ਦਿਲੋਂ ਵੱਧ ਕੇ ਪਿਆਰ ਕਰਨਾ, ਬੜਾ ਪਿਆਰ ਪਿਆਰ ਔਰ ਸੁਭਾਅ ਬਹੁਤ ਵਧੀਆ।
ਹੱਦ ਤੋਂ ਵੱਧ ਜ਼ਿਆਦਾ। ਹਾਂਜੀ ਹਾਂ, ਹਾਂਜੀ ਹਾਂ, ਕਿਉਂਕਿ ਉਹ ਸਾਡੇ ਹੋਰ ਪਲੇਅਰ ਹੈ, ਗਗਨ ਜਲਾਲ ਹੈ,
ਸੋ ਅਸੀਂ ਸਾਡੇ ਸਹਿਯੋਗੀਆਂ ਦਾ ਤਹਿ ਦਿਲੋਂ ਧੰਨਵਾਦ
ਕੀ ਬਾਤ,
ਠੀਕ ਹੈ ਜੀ, ਹੁਣ ਸੁਖਮਨ ਚੋਲਾ ਸਾਹਿਬ ਹੈ, ਬਹੁਤ ਪਲੇਅਰ ਹੈ ਜਿਹੜੇ ਸਾਡੇ ਤੋਂ ਵਿਛੜ ਗਏ।
ਜੋ
ਹਾਂਜੀ ਹਾਂ, ਜਸ ਗਗੜਾ ਹੋ ਗਿਆ। ਪਰ ਮੈਂ ਇਹੀ ਕਰਦਾ ਹੁਣ ਸਾਰਿਆਂ ਦੇ ਚਰਨਾਂ 'ਚ ਹੀ ਬੇਨਤੀ ਕਰ ਸਕਦਾ ਕਿ ਇਸ ਮੁੱਦੇ ਨੂੰ ਲੈ ਕੇ ਸੀਰੀਅਸ ਹੋਣਾ ਚਾਹੀਦਾ, ਡਰੱਗ ਫ੍ਰੀ ਹੋਣਾ ਚਾਹੀਦਾ। ਤੇ ਇੱਕ ਮੈਂ ਦਰਸ਼ਕਾਂ ਨੂੰ ਦੱਸ ਦੇਣਾ ਵੀ ਡਰੱਗ ਦਾ ਮਤਲਬ ਇਹ ਨਹੀਂ ਕੋਈ ਨਸ਼ਾ, ਨਸ਼ਾ ਨਹੀਂ ਹੈਗਾ। ਇਹ ਸਟੀਰੋਇਡ ਇੱਕ ਪਾਵਰ ਲਈ ਜੋ ਇੰਜੈਕਸ਼ਨ ਹੈ ਜਾਂ ਕੋਈ ਟੇਬਲੇਟ ਹੈ, ਉਹਨੂੰ ਡਰੱਗ ਕਿਹਾ ਜਾਂਦਾ, ਨਾ ਕਿ ਕੋਈ ਨਸ਼ੇ ਨੂੰ। ਹਾਂਜੀ।